ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੱਡੇ ਹਰੀਕਿਆਂ ਤੋਂ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਅੱਜ ਇੱਕ ਸੂਈ ਸਵਾਈ ਜਰਸੀ ਆ ਦੋਸਤੋ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਮੁਕਤਸਰ ਜ਼ਿਲ੍ਹਾ ਪੈ ਜਾਂਦਾ ਦੋਸਤੋ ਇਸ ਪਿੰਡ ਨੂੰ ਤੇ ਤਹਿਸੀਲ ਵੀ ਦੋਸਤੋ ਮੁਕਤਸਰ ਸਾਹਿਬ ਪੈ ਜਾਂਦੀ ਆ। ਸੂਈ ਸਵਾਈ ਆ, ਪ੍ਰੋਪਰ ਜਾਣਕਾਰੀ ਲਵਾਂਗੇ ਬਾਈ ਤੋਂ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਠੀਕ ਠਾਕ ਬਾਈ।
ਠੀਕ ਆ ਬਾਈ, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਬਾਈ ਅਠਾਨਵੇਂ ਪੰਜ ਪਚਵੰਜਾ ਉਨਾਸੀ ਸੱਤ ਸੌ ਪੈਂਤੀ।
ਠੀਕ ਆ। ਠੀਕ ਆ, ਦੁਬਾਰੇ ਫੇਰ ਬੋਲ ਦਿਓ ਬਾਈ।
ਅਠਾਨਵੇਂ ਪੰਜ ਪਚਵੰਜਾ ਉਨਾਸੀ ਸੱਤ ਸੌ ਪੈਂਤੀ।
ਠੀਕ ਹੈ। ਠੀਕ ਆ, ਇਹ ਜਰਸੀ ਬਾਈ ਆਪਣੇ ਘਰ ਦੀ ਆ?
ਨਹੀਂ ਬਾਈ, ਪਿਛਲੇ ਸੂਏ ਲਈ ਸੀ।
ਪਿਛਲੇ ਸੂਏ ਲਈ ਸੀ।
ਹਾਂਜੀ।
ਠੀਕ ਆ, ਕਿੰਨਵਾਂ ਸੂਆ ਸੂਈ ਹੈ ਬਾਈ ਹੁਣ?
ਇਹ ਤੀਜਾ ਸੂਆ ਸੂਈ ਹੈ।
ਠੀਕ ਹੈ, ਤੀਜਾ ਸੂਆ ਸੂਈ ਹੈ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ ਬਾਈ ਸਮਝ ਲਓ ਸਵਾ ਕੁ ਮਹੀਨਾ ਹੋ ਗਿਆ।
ਸਵਾ ਮਹੀਨਾ ਹੋ ਗਿਆ।
ਹਾਂ।
ਠੀਕ ਹੈ, ਦੁੱਧ ਬਾਈ ਇਸ ਵਕਤ ਕਿੰਨਾ ਗਾ?
ਚੌਦਾਂ ਲੀਟਰ ਦੁੱਧ ਬਾਈ।
ਚੌਦਾਂ ਲੀਟਰ। ਠੀਕ ਹੈ, ਚਵਾਈ ਦੀ ਠੰਡੀ ਸੀਲ ਆ ਬਾਈ?
ਬਿਲਕੁਲ ਸਾਫ ਚਾਰ।
ਠੀਕ ਆ। ਮਗਰ ਵੱਛਾ ਬਾਈ?
ਮਗਰ ਵੱਛਾ।
ਠੀਕ ਆ। ਲਓ ਬਈ, ਸਵਾ ਮਹੀਨੇ ਦੇ ਲਗਭਗ ਬਾਈਆਂ ਦਾ ਸੂਈ ਆ, ਤੀਜਾ ਸੂਆ ਸੂਈ ਆ, ਚੌਦਾਂ ਕਿਲੋ ਬਾਈਆਂ ਦਾ ਦੁੱਧ ਤਿਆਰ ਆ। ਚੁਆਈ ਦੀ ਠੰਡੀ ਸੀਲ ਦੱਸਦਾ ਬਾਈ। ਬਾਕੀ ਦੋਸਤੋ ਤੁਸੀਂ ਆਪ ਦੀ ਇੱਥੇ ਆ ਕੇ ਤਸੱਲੀ ਕਰ ਲੈਣੀ ਆ। ਸਵੇਰ ਦੇ ਜੇ ਗੱਲ ਕਰੀਏ ਦੋਸਤੋ, ਚੁਆਈ ਹੋਈ ਆ, ਸਵਾ ਨੌ ਦਾ ਟਾਈਮ ਆ। ਉਸ ਢੰਗ ਨਾਲ ਜੱਜਮੈਂਟ ਕਰੋ ਕਿਉਂਕਿ ਸ਼ਾਮ ਤਾਈਂ ਇਹਨੇ ਹਵਾਨੇ 'ਚ ਤਿਆਰੀ ਬਣਾਉਣੀ ਆ। ਤੇ ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਦੇਖ ਸਕਦੇ ਆ, ਬਿਲਕੁਲ ਸੇਮ ਸਾਈਜ਼ ਆ। ਨਾੜਾਂ ਹਵਾਨੇ ਦੇ ਉੱਤੇ ਵੇਖੋਗੇ ਦੋਸਤੋ ਸੋਹਣੀਆਂ, ਮਿਲਕ ਵੇਨ ਚੰਗੀ ਆ। ਸਰੀਰ ਦੇ ਉੱਤੇ ਸਾਰੇ ਤੇ ਨਾੜਾਂ ਤੁਹਾਨੂੰ ਦਿਸਣਗੀਆਂ ਕਿਉਂਕਿ ਪਤਲੀ ਚਮੜੀ ਦੇ ਵਿੱਚ ਆ। ਦੇਖ ਸਕਦੇ ਹਵਾਨਾ। ਥਣ ਦੀ ਗੱਲ ਕਰੀਏ ਤਾਂ ਹੱਥੀ ਚਵਾਈ ਵਾਲਾ ਸੋਹਣਾ ਥਣ ਆ ਤੇ ਤੋੜ ਕੇ ਤੁਹਾਨੂੰ ਵਿਖਾ ਦੇਣੀ ਆ। ਦੋਨੇ ਪਾਸੇ ਤੇ ਮਿਲਕ ਵੇਨ ਚੰਗੀ ਆ, ਥਣਾਂ ਦਾ ਸਾਈਜ਼ ਸੇਮ ਆ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਆਪਦੀ ਇੱਥੇ ਆ ਕੇ ਚਵਾਈ ਕਰ ਲਓ, ਇਹ ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਤਸੱਲੀ ਤੁਸੀਂ ਕਰਨੀ ਹੈ। ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਆ ਕਿਉਂਕਿ ਸੂਈ ਸਵਾਈ ਆ। ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ। ਲੈ ਬਈ ਖੋਲ ਲਈ ਇੱਕ ਵਾਰੀ, ਗੇੜਾ ਕਢਵਾ ਦੀ ਵੀ, ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਤੁਰੀ ਜਾਂਦੀ ਤੇ ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਬਾਈ ਦੇ ਘਰ ਦੇ ਹੀ ਪਸ਼ੂ ਆ, ਮਗਰਲੇ ਸੂਏ ਬਾਈਆਂ ਦਾ ਲਈ ਸੀ। ਚਵਾਈ ਦੀ ਬਿਲਕੁਲ ਬਾਈਆਂ ਦਾ ਸਾਫ ਸੁਥਰੀ ਆ। ਬਾਕੀ ਤੁਸੀਂ ਆਪਦੀ ਇੱਥੇ ਆ ਕੇ ਤਸੱਲੀ ਕਰ ਲੈਣੀ ਆ। ਜਿਹੜਾ ਵੀ ਵੀਰ ਦੋਸਤੋ ਕੋਈ ਪਸ਼ੂ ਖਰੀਦਦਾ ਆਪਦੀ ਸਮਝ ਨਾਲ ਲਵੇ ਕਿਉਂਕਿ ਨਫੇ ਨੁਕਸਾਨ ਦਾ ਜਿਹੜਾ ਵੀਰ ਖਰੀਦੂਗਾ ਉਹ ਆਪ ਜ਼ਿੰਮੇਵਾਰ ਹੁੰਦਾ, ਕਿਉਂਕਿ ਤਸੱਲੀ ਤੁਸੀਂ ਕਰਨੀ ਆ। ਸਾਡਾ ਫਰਜ਼ ਆ ਤੁਹਾਨੂੰ ਦੋਸਤੋ ਪਸ਼ੂ ਵਿਖਾਉਣ ਦਾ। ਤਕਰੀਬਨ ਕੋਸ਼ਿਸ਼ ਕਰੀਦੀ ਆ ਹਰ ਪੱਖ ਤੋਂ ਵਿਖਾਈ ਦਾ ਪਸ਼ੂ। ਬੰਦ ਵੀ ਕੋਈ ਚੱਕਰ। ਸਵੇਰ ਦਾ ਵੇਲਾ, ਤਸੱਲੀ ਤੁਸੀਂ ਕਰਨੀ ਆ ਕਿਉਂਕਿ ਸਵਾ ਨੌ ਹੋਇਆ, ਸ਼ਾਮ ਤਾਈਂ ਇਹਨੇ ਹਵਾਨਾ ਭਰਨਾ ਕਰਮ ਵਾਲੀ ਨੇ। ਜਰਸੀ ਅੰਗ ਦੇ ਵਿੱਚ ਹੈਗੀ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ ਆ।
ਬਈ ਰੇਟ ਕੀ ਕਰ ਦਾਂਗੇ ਇਹਦਾ?
ਰੇਟ ਬਾਈ ਇਹਦਾ ਬਸ ਪਚਵੰਜਾ ਹਜ਼ਾਰ ਰੁਪਇਆ ਕਰਦੇ ਹਾਂ।
ਪਚਵੰਜਾ ਹਜ਼ਾਰ ਰੁਪਇਆ, ਠੀਕ ਆ।
ਹਾਂ,
ਲਓ ਵੀ ਪਚਵੰਜਾ ਹਜ਼ਾਰ ਰੁਪਇਆ ਰੇਟ ਆ। ਰੇਟ ਵੀ ਕੋਈ ਬਾਹਲਾ ਨਹੀਂ, ਜਾਇਜ਼ ਹੀ ਰੇਟ ਆ। ਚੌਦਾਂ ਕਿਲੋ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਬਾਈਆਂ ਦਾ ਸਵਾ ਮਹੀਨਾ ਹੋ ਗਿਆ ਸੂਈ ਨੂੰ। ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਵੱਡੇ ਹਰੀਕੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਵੀ ਮੁਕਤਸਰ ਸਾਹਿਬ, ਨੇੜੇ ਸਰਾਏ ਨਗਰ ਰਹਿ ਜਾਂਦਾ। ਮੇਨ ਅੱਡਾ ਕੋਟਕਪੂਰਾ ਮੁਕਤਸਰ ਰੋਡ ਤੋਂ ਸੜਕ ਆਉਂਦੀ ਹੈ ਸਰਾਏ ਨਗਰ ਤੋਂ ਇਸ ਪਿੰਡ ਨੂੰ। ਜੇ ਗੱਲ ਕਰੀਏ,
ਹਰੀਕੇ ਕਲਾਂ ਬੋਲਦੇ ਆ ਪਿੰਡ।
ਪਿੰਡ ਹਰੀਕੇ ਕਲਾਂ ਬੋਲਤਾ ਜੀ, ਵੱਡੇ ਵੱਡੇ ਹਰੀਕੇ ਕਲਾਂ ਪਿੰਡ ਆ।
ਹਾਂਜੀ।
ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਦੋਸਤੋ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।